ਚਾਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਬਟਾਲਾ ਪੁਲਿਸ ਵੱਲੋਂ ਜਲੰਧਰ ਰੋਡ ਤੇ ਟਰੈਫਿਕ ਇੰਚਾਰਜ ਇੰਸਪੈਕਟਰ ਸੁਰਿੰਦਰ ਸਿੰਘ ਗੋਰਈਆ ਅਤੇ ਟਰੈਫਿਕ ਦੇ ਸਮੂਹ ਸਟਾਫ ਵੱਲੋਂ ਆਪਣੀ ਦਸਵੰਤ ਕਮਾਈ ਦੇ ਨਾਲ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਲੰਗਰ ਦੇ ਕੁਝ ਖਾਸ ਝਲਕੀਆਂ ਆਓ ਤੁਹਾਨੂੰ ਦਿਖਾਉਂਦੇ ਹਾਂ।
ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ, ਕਲਗੀਧਰ ਪਾਤਸ਼ਾਹ, ਛੋਟੇ ਸਾਹਿਬਜ਼ਾਦੇ, ਮਾਤਾ ਜੀ, ਸਾਰਿਆਂ ਦੀ ਜਿਹੜੀ ਸ਼ਹਾਦਤ ਹੈ, ਉਹਨਾਂ ਦੀ ਕੁਰਬਾਨੀ ਨੂੰ ਵੇਖਦਿਆਂ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਟ੍ਰੈਫਿਕ ਦਫ਼ਤਰ ਵਿੱਚ ਲੰਗਰ, ਮਤਲਬ ਦੁੱਧ ਦਾ ਜਿਹੜਾ ਹੈ ਲਾਇਆ ਗਿਆ ਹੈ। ਤੇ ਸਾਰਿਆਂ ਨੂੰ ਅਪੀਲ ਆ ਵੀ ਧਿਆਨ ਕਿਤੇ ਰੱਖੋ।
ਨਹੀਂ, ਨਹੀਂ।
ਤੇ ਉਹਨਾਂ ਦੀ, ਸਿੰਘਾਂ ਦੀ ਕੁਰਬਾਨੀ ਦਾ ਕਰਕੇ ਚਲੋ ਅਸੀਂ ਇੱਥੇ ਸਾਰੇ ਆਪਣੇ ਧਰਮ ਦੇ ਵਿੱਚ ਬੈਠੇ ਹਾਂ, ਇਸ ਲੰਗਰ।
ਤੇ ਇੰਚਾਰਜ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਪੁਲਿਸ ਨੂੰ ਬਹੁਤ ਸਾਰੇ ਕੰਮ ਨੇ, ਜਿੱਦਾਂ ਕਿ ਬਹੁਤ ਵਿਅਸਤ ਰਹਿੰਦਾ ਸਮਾਂ। ਕੀ ਸਮਝਦੇ ਹੋ, ਐਸੇ ਸ਼ਹੀਦੀ ਦਿਹਾੜਿਆਂ ਤੇ ਆਪਣੇ ਗੁਰੂ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਕੀ ਖਿਆਲ ਆਉਂਦਾ ਮਨ 'ਚ, ਤੇ ਪੁਲਿਸ ਜਦੋਂ ਅਜਿਹਾ ਕੰਮ ਕਰਦੀ ਹੈ ਤੇ ਕਿੱਦਾਂ ਦਾ ਸੰਦੇਸ਼ ਆਉਂਦਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਰਕਾਰ ਦੇ ਇੰਸਪੈਕਟਰ ਟ੍ਰੈਫਿਕ ਚਾਰਜ ਵੱਲੋਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਲੰਗਰ ਲਾਇਆ ਗਿਆ। ਇਸ ਨਾਲ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਨਾਲ ਪਬਲਿਕ ਦੀ ਤੇ ਪੁਲਿਸ ਦੀ ਭਾਈਚਾਰਕ ਸਾਂਝ ਵੱਧਦੀ ਹੈ ਤੇ ਇਹ ਬਹੁਤ ਵਧੀਆ ਉਪਰਾਲਾ ਹੈ, ਇਹਨਾਂ ਦੇ ਉਪਰਾਲੇ ਕਰਨਾ। ਧੰਨਵਾਦ।
ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦਾ ਨਜ਼ਰੀਆ ਪੁਲਿਸ ਦਾ ਨਾਂ ਆਂਦਿਆਂ ਹੀ ਬਦਲ ਜਾਂਦਾ, ਨਜ਼ਰੀਆ ਹੀ ਕੁਝ ਹੋਰ ਹੋ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਵੀ ਮੈਂ ਕਹਿੰਦਾ ਸ਼ੱਕੀ ਨਿਗਾਹ ਨਾਲ ਨਹੀਂ ਵੇਖਣਾ ਚਾਹੀਦਾ, ਸੱਚੀ ਰਾਹ ਤੋਂ।